ਖਾਲੋ ਇੱਥੇ ਖਾਲੋ ਮਾਰਕੀਟ ਚ ਕੀ ਹਾਲ ਹੁੰਦਾ ਜੀ ਉਰੀ ਗੰਦ ਮਚਾਇਆ ਹੋਇਆ ਯੂਨੀਵਰਸਿਟੀ ਦੇ ਐਂਟਰੀ ਗੇਟ ਤੇ ਇਹ ਰੇਡੀਓ ਵਾਲਿਆਂ ਨੇ ਜਿੰਨੀ ਵੀ ਇਹ ਰੇੜੀਆਂ ਲੱਗੀਆਂ ਨੇ ਸਾਰੇ ਗੰਦ ਸੁੱਟ ਜਾਂਦੇ ਨੇ ਬਾਹਰ ਅੰਮ੍ਰਿਤਸਰ ਦੀ ਯੂਟੀ ਮਾਰਕੀਟ ਦੀਆਂ ਇਹ ਤਸਵੀਰਾਂ ਤਾਂ ਤੁਸੀਂ ਦੇਖ ਹੀ ਲਈਆਂ ਨੇ ਤੇ ਕੀ ਇੱਥੋਂ ਦੇ ਹਾਲਾਤ ਬਣੇ ਹੋਏ ਨੇ ਇਹ ਸਾਫ਼ ਨਜ਼ਰ ਆਉਂਦਾ ਹੈ ਇਸੇ ਕਰਾਂ ਯੂਟੀ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਅਤੇ ਰੇੜੀ ਮਾਰਕੀਟ ਵਾਲਿਆਂ ਵੱਲੋਂ ਲਗਾਤਾਰ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਸੇ ਨੂੰ ਲੈ ਕੇ ਧਰਨਾ ਵੀ ਲਗਾ ਦਿੱਤਾ ਗਿਆ ਇਹ ਕਹਿਣਾ ਹੈ ਕਿ ਜੋ ਵੀ ਪ੍ਰਵਾਸੀ ਨੇ ਉਹ ਰੇੜੀਆਂ ਲਗਾ ਰਹੇ ਨੇ ਇੱਕ ਤਾਂ ਗੰਦ ਪੂਰੀ ਤਰ੍ਹਾਂ ਖਿਲਾਰ ਰਹੇ ਨੇ ਉੱਤੇ ਸਾਫ ਸਫਾਈ ਦਾ ਵੀ ਧਿਆਨ ਨਹੀਂ ਤੇ ਲੋਕਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਸਿਹਤ ਨਾਲ ਇਹ ਖਿਲਵਾੜ ਕਰ ਰਹੇ ਨੇ ਉਸੇ ਦੇ ਚੱਲਦਿਆਂ ਹੋયા ਉਹਨਾਂ ਨੇ ਵੀਡੀਓ ਬਣਾਈ ਤੇ ਬਾਅਦ ਚ ਇਲਜ਼ਾਮ ਲਗਾਇਆ ਤੇ ਧਰਨਾ ਦੇ ਦਿੱਤਾ ਕੀ ਨਾਮ ਭਾਈ ਦਾ ਰਾਜਕਮਰ ਮੇਰਾ ਨਾਮ ਹੈ ਸਰ ਮੈਂ ਯੂਟੀ ਮਾਰਕੀਟ ਦਾ ਹੀ ਆ ਠੀਕ ਹੈ ਗੱਲ ਹੋਈ ਹੈ ਜਿਹੜੀਆਂ ਤੇ ਰੇੜੀਆਂ ਲੱਗ ਗਈਆਂ ਭਾਜੀ ਇੱਥੇ ਬੜਾ ਕੁਝ ਹੁੰਦਾ ਰਿਹਾ ਆ ਠੀਕ ਹੈ ਇੱਕ ਵਾਰ ਨਹੀਂ ਬੜੇ ਮੁੱਦੇ ਤੇ ਚੁੱਕੇ ਗਿਆ ਚਾਰ ਤੋਂ ਪੰਜ ਵਾਰੀ ਲੜਾਈਆਂ ਹੋ ਚੁੱਕੀਆਂ ਗੋਲੀ ਚੱਲ ਚੁੱਕੀ ਇੱਥੇ ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ ਉਹ ਗੱਡੀਆਂ ਨਾਲ ਜਾਣਾ ਕਿੰਨੇ ਪੜਨਾ ਜਦੋਂ ਸਾਡੀਆਂ ਖੜੀਆਂ ਘਰਦੀਆਂ ਗੱਡੀਆਂ ਟੁੱਟਦੀਆਂ ਪਈਆਂ ਆ ਲੜਾਈਆਂ ਇਹ ਕਰਵਾਉਂਦੇ ਪਏ ਆ ਫਿਰ ਅਸੀਂ ਪਿਆਰ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹ ਐਮਐਲਏ ਸਾਹਿਬ ਨੇ ਕਹਿ ਕੇ ਇਹ ਰੀੜੀਆਂ ਚੁਕਵਾਈਆਂ ਠੀਕ ਹੈ ਫਿਰ ਉਸ ਤੋਂ ਬਾਅਦ ਇੱਥੋਂ ਵਾਜਾ ਆਉਂਦੀਆਂ ਵੀ ਜੀ ਐਮਐਲਏ ਸਾਹਿਬ ਹੀ ਲਵਾਉਂਦੇ ਪਿਆ ਅਸੀਂ ਉਹਨਾਂ ਨੂੰ ਪੈਸੇ ਆਫਰ ਕਰਤੇ ਆ ਕਰਤਾ ਪਰ ਅਸੀਂ ਕਾਨੂੰਨ ਦੇ ਅੰਡਰ ਚ ਰਹਿ ਗਈ ਹੈ ਸਾਰਾ ਕੋਈ ਕਰਦੇ ਪਏ ਆ ਆ ਸਾਡੀ ਸਿਰਫ ਇੱਕੋ ਹੀ ਮੰਗਿਆ ਕਿ ਇੱਥੇ ਜੋ ਸਾਫ ਸਫਾਈ ਦਾ ਹੈ ਗੱਲ ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ ਇਹਨਾਂ ਨੇ ਜਿਹੜਾ ਗੰਦ ਪਾਇਆ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਸਾਨੂੰ ਹੋਰ ਕੋਈ ਮਤਲਬ ਨਹੀਂ ਅਸੀਂ ਇਹਨਾਂ ਦੋਖੀ ਨਹੀਂ ਆ ਜਿੱਥੇ ਇਹਨਾਂ ਦੀ ਜਗ੍ਹਾ ਬੰਦੀ ਆ ਜਿੱਥੇ ਰੇੜੀ ਮਾਰਕੀਟ ਹੈਗੀ ਆ ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਆਪਣਾ ਇਹ ਹੱਕ ਕੰਮ ਕਰਨ ਅਸੀਂ ਕਿਸੇ ਭਰਾ ਦਾ ਕੋਈ ਅਹੀ ਧੋਖੀ ਨਹੀਂ ਹੈਗੇ ਸਾਨੂੰ ਸਿਰਫ ਆਪਣੀ ਦੁਕਾਨਦਾਰਾਂ ਨਾਲ ਮਤਵ ਵਾਲਿਆ ਆਪਣੀ ਮਾਰਕੀਟ ਨਾਲ ਮਤਵ ਵਾਲਿਆ ਸਾਡੀ ਮਾਰਕੀਟ ਵਿੱਚ ਅਮਨ ਸ਼ਾਂਤੀ ਰਹਿਣੀ ਚਾਹੀਦੀ ਆ ਜਿਹੜਾ ਲੜਾਈ ਝਗੜਾ ਜਿਹੜਾ ਕ੍ਰਾਈਮ ਇੱਥੇ ਵਧ ਰਿਹਾ ਬੜਾ ਕੁਝ ਸੁਣਨ ਚਾਹੁੰਦਾ ਪਿਆ ਭਾਜੀ ਵੀ ਇੱਥੇ ਬੜਾ ਕੁਝ ਹੋ ਰਿਹਾ ਉਹ ਵਾਕਈ ਹੀ ਉਹ ਹੋ ਰਿਹਾ ਤੁਹਾਨੂੰ ਅਸੀਂ ਵੀਡੀਓ ਵੀ ਦੇ ਦਿੰਦੇ ਆ ਕਿ ਇਹ ਲੋਕਾਂ ਨੂੰ ਕਿੰਨਾ ਗੰਦ ਖਵਾ ਰਹੇ ਆ ਕਿੰਨੀ ਗੰਦਗੀ ਦੇ ਵਿੱਚ ਇਹਨਾਂ ਨੇ ਪਾਈ ਹੋਈ ਆ ਅਸੀਂ ਤੁਹਾਨੂੰ ਬਤੌਰੇ ਵੀਡੀਓਜ਼ ਦਵਾਂਗੇ ਠੀਕ ਹੈ ਜੀ ਬਾਕੀ ਜਿਹੜੀ ਚੀਜ਼ ਦੀ ਕਮੀ ਹੋਏਗੀ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਤੀ ਜਾਏਗੀ ਹਾਂਜੀ ਭਾਜੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਮੇਰਾ ਨਾਮ ਉਹਪਕਾਰ ਸਿੰਘ ਆ ਜੀ ਤੇ ਅਸੀਂ ਇੱਥੇ ਕਬੀਰਪਾਰਕ ਮਾਰਕੀਟ ਦੇ ਵਿੱਚ ਸਾਡਾ ਸੈਂਟਰ ਆ ਜੀ ਪਿਛਲੇ 19-20 ਸਾਲ ਤੋਂ ਤੇ ਮਸਲਾ ਇਹ ਆ ਸਰ ਵੀ ਪਿਛਲੇ ਨਾ ਕਾਫੀ ਲੰਬੇ ਸਮੇਂ ਤੋਂ ਨਾ ਇੱਥੇ ਰੇੜੀਆਂ ਲੱਗਦੀਆਂ ਆਂ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਰ ਕੇ ਨਾ ਇਹਨਾਂ ਨੂੰ 15-20 ਰੇੜੀਆਂ ਦੀ ਪਰਮਿਸ਼ਨ ਮਿਲੀ ਪਰ ਇਹ ਜਿਹੜੇ ਭਈਏ ਹਨ ਇਹਨਾਂ ਨੇ ਆਪਣੇ ਚਾਚੇ, ਤਾਏ ਆਪਣੇ ਰਿਸ਼ਤੇਦਾਰਾਂ ਦੀਆਂ ਨਾ 5-5 7-7 ਰੇੜੀਆਂ ਲਵਾਤੀਆਂ ਉਹ ਰੇੜੀਆਂ ਦੀ ਜਿਹੜੀ ਗਿਣਤੀ ਹੈ ਨਾ ਉਹ ਹੋ ਗਈ तकरीबन 70-80 ਦੇ ਲਾਗੇ-ਲਾਗੇ ਤੋਂ ਉੱਪਰ ਮਤਲਬ ਤੋਂ ਹੀ ਗੱਲ ਵੀ ਸ਼ਾਇਦ 100 ਤੋਂ ਉੱਤੇ ਵੀ ਹੋ ਗਈਆਂ ਕੋਈ ਕਈ ਮੂਵੇਬਲ ਵੀ ਹੈਗੀਆਂ ਅਸੀਂ ਵਿੱਚ ਉਹ ਇੰਨਾ ਕੁ ਜ਼ਿਆਦਾ ਗੰਦ ਕਦੀ ਸੀਵਰੇਜ ਦੀਆਂ ਸੀਵਰੇਜ ਦਾ ਪਾਣੀ ਕਦੀ ਕੁਝ ਇਨਾਕ ਜ਼ਿਆਦਾ ਮਲ ਉਹਨਾਂ ਨੇ ਗੰਦ ਅਨਹਾਈਜਨਿਕ ਤਰੀਕੇ ਨਾਲ ਨਾ ਦਸਤਾਨੇ ਜੋ ਗੰਦਮੰਦ ਲੋਕਾਂ ਨੂੰ ਖਵਾ ਸਕਦੇ ਇਨਾ ਤੁਸੀਂ ਵੇਖਿਆ ਨਾ ਪਿਛਲੇ ਸਾਲ ਵੀ ਇੱਥੇ ਅੰਮ੍ਰਿਤਸਰ ਵੈਸਟ ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕਿਨਾਂ ਫੈਲਿਆ ਸੀ ਉਹਦੇ ਸਭ ਤੋਂ ਵੱਡਾ ਹੱਥ ਇਨਾ ਭਈਆਂ ਦਾ ਹੈਗਾ ਸੀ ਅਸੀਂ ਬਾਰ-ਬਾਰ ਰਿਟਰਨ ਰਿਪੋਰਟਾਂ ਦਿੰਦੇ ਰਹੇ ਚਲੋ ਅਸੀਂ ਇਹਨਾਂ ਦੇ ਤੇ ਕਹਿੰਦੇ ਰਹੇ ਵੀ ਚਲੋ ਕੋਈ ਨਹੀਂ ਕਾਰਵਾਈ ਕਰਦੇ ਆ ਪਿਛਲੇ ਦਿਨੀਆਂ ਦੇ ਰੇੜੀਆਂ ਚੁੱਕੀਆਂ ਗਈਆਂ ਸੀ ਅੱਜ ਤਾਂ ਡਿਵੈਲਪਰ ਕੋਈ ਕੀਤਾ ਨਹੀਂ ਅਸੀਂ ਤੁਹਾਨੂੰ ਦੱਸਦੇ ਆ ਅਸੀਂ ਦੁਕਾਨ ਹੈ ਇੱਕ ਤਾਂ ਅਸੀਂ ਇਹ ਇਸ ਸਿਲਸਿਲੇ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਦਰਖਾਸਤ ਦਿੱਤੀ ਐਮਐਲਏ ਸਾਹਿਬ ਨੇ ਬੜਾ ਹੀ ਇੱਕ ਛਲਾਗਾ ਯੋਗ ਕਦਮ ਠਾਇਆ ਕਿ ਉਹਨਾਂ ਨੇ ਕਿਹਾ ਵੀ ਸਾਰੀਆਂ ਜਿਹੜੀਆਂ ਰੇੜੀਆਂ ਵਾਂ ਇਹ ਆਪਾਂ ਚੁਕਾ ਦੇਣੀਆਂ ਵਾਂ ਇਥੇ ਆਪਾਂ ਬਾਬਾ ਜੀ ਜਿਹੜੇ ਆ ਕੁੱਲੀ ਵਾਲੇ ਉਹਨਾਂ ਦੀ ਸਹਾਇਤਾ ਦੇ ਨਾਲ ਨਾਲ ਤੇ ਗ੍ਰੀਨ ਬੈਲਟ ਵੀ ਤਿਆਰ ਕਰਤੀ ਇਹਨਾਂ ਨੇ ਕੀ ਕੀਤਾ ਭਈਆਂ ਨੇ ਸਾਨੂੰ ਪਤਾ ਲੱਗਾ ਦੂਜੇ ਚੌਥੇ ਦਿਨਾਂ ਅੰਦਰੋਂ ਖਾਤੇ ਇਹਨਾਂ ਦੇ ਭਈਆਂ ਦੇ ਕੋਈ ਬੰਦੇ ਸੀ ਸਾਨੂੰ ਦੱਸਦੇ ਰਹਿੰਦੇ ਸੀ ਕਦੀ ਇਹ ਐਮਐਲਏ ਸਾਹਿਬ ਨੂੰ ਮਿਲਦੇ ਸੀ ਜਾ ਕੇ ਕਦੀ ਕਿਸੇ ਨੂੰ ਪੈਸੇ ਆਫਰ ਕਰਦੇ ਸੀ ਹੁਣ ਤੁਸੀਂ ਆਮਰਾਣ ਹੋਵੋਗੇ ਵੀ ਇਹ ਭਈਏ ਜਿਹੜੇ ਆ ਮੁੱਠੀ ਭਾਰੇ ਕਿੰਨੇ ਦਾ ਆਫਰ ਕਰ ਸਕਦੇ ਪੈਸੇ ਤੁਸੀਂ ਯਕੀਨ ਮੰਨੋਗੇ 3 ਲੱਖ ਤੋਂ ਲੈ ਕੇ ਤੇ 10 ਲੱਖ ਦੇ ਵਿੱਚ ਵਿੱਚ ਇਹ ਭਈਏ ਆਫਰ ਕਰਦੇ ਪਈ ਐਡੇ ਯਾਰ ਕਿਹੜਾ ਇੱਥੇ ਖਜ਼ਾਨਾ ਦੱਬਿਆ ਹੋਇਆ ਵਾ ਐਸ ਪਾਸੇ ਦੁਕਾਨਾਂ ਦੇ ਜਿਹੜੇ ਸਾਨੂੰ ਪਰਲੇ ਬਣੇ ਨਹੀਂ ਲੱਭਾ ਇੰਨੇ ਸਾਲਾਂ ਚ ਜਿਹੜਾ ਭਈਆ ਨੂੰ ਲੱਭ ਗਿਆ ਹੁਣ ਕੀ ਕੀਤਾ ਗਿਆ ਤੁਹਾਡੇ ਵੱਲੋਂ ਇੱਥੇ ਬਹਿ ਕੇ ਹੁਣ ਇਹ ਕੀਤਾ ਗਿਆ ਵੀ ਸਾਨੂੰ ਇੱਕ ਦੋ ਦਿਨ ਤੋਂ ਲੱਗਦਾ ਪਿਆ ਸੀ ਵੀ ਇਹ ਮਿਲਦੇ ਪਏ ਅੰਦਰ ਖਾਤੇ ਤੇ ਉਹਦੇ ਨਾਲ ਇਹ ਹੀ ਵੀ ਸਾਨੂੰ ਇਹ ਪਤਾ ਲੱਗਾ ਵੀ ਇਹਨਾਂ ਨੇ ਭਈਆਂ ਨੇ ਆਫਰ ਕੀਤੇ ਆ ਇਹਨਾਂ ਨੇ ਆਪਣਾ ਜਿਹੜਾ ਰੇੜੀਆਂ ਦਾ ਹਮਲਾ ਸੀ ਨਾ ਉਹ ਲਿਆ ਕੇ ਪਿਛਲੇ ਬੰਨੇ ਤੇ ਇਧਰ ਇਧਰ ਨਜ਼ਦੀਕ ਰੱਖਤਾ ਵੀ ਆਪਾਂ ਰਾਤੋ ਰਾਤ ਲਾਉਣੀਆਂ ਵਾ ਸਾਨੂੰ ਕੱਲ ਪਤਾ ਲੱਗਿਆ ਜੀ ਆਪਾਂ ਥਾਣਾ ਜਿਹੜਾ ਸਲਾਮਾਂਬਾਦ ਆ ਉੱਥੇ ਜਾ ਕੇ ਸ਼ਾਮੀ ਦਰਖਾਸਤ ਦੇ ਆਏ ਵੀ ਸਾਡੇ ਬੰਦਿਆਂ ਦੇ ਗਲ ਵੀ ਪਏ ਤੁਸੀਂ ਹੈਰਾਨ ਹੋ ਜਾਓਗੇ ਭਾਜੀ ਵੀ ਜੇ ਗੱਲ ਕਰਾਂ ਤੁਸੀਂ ਮੰਨੋਗੇ ਨਹੀਂ ਇਹ ਭਈਏ ਜਿਹੜੇ ਆ ਜਿੰਨਾ ਇੱਥੇ ਕ੍ਰਾਈਮ ਹੁੰਦਾ ਪਿਆ ਉਹ ਚ ਭਈਆਂ ਦਾ ਹੱਥ ਆ ਦੂਸਰੇ ਨੰਬਰ ਦੇ ਉੱਤੇ ਡਰੱਗਸ ਮਾਫੀਆ ਸਾਰਾ ਇਹਨਾਂ ਦੇ ਕੋਲ ਆ ਜਿੰਨਾ ਯੂਨੀਵਰਸਿਟੀ ਦੇ ਵਿੱਚ ਬੁੱਢੀ ਬਾਜ਼ੀ ਕੰਮ ਚੱਲਣ ਦਿਆ ਇਹ ਭਈਏ ਚਲਾਉਂਦੇ ਪਏ ਆ ਭਈਏ ਇਹ ਕੰਮ ਨਹੀਂ ਕਰਦੇ ਪਏ ਭਈਏ ਵਾਈਫ ਸਵੈਪਿੰਗ ਦਾ ਕੰਮ ਵੀ ਕਰਦੇ ਪਏ ਆ ਜਨਾਨੀਆਂ ਬਦਲਾ ਅਦਲਾ ਬਦਲੀ ਦਾ ਕੰਮ ਵੀ ਇਹਨਾਂ ਦੇ ਆ ਦੂਸਰੇ ਨੰਬਰ ਦੇ ਉੱਤੇ ਭਈਏ ਕੀ ਕਰਦੇ ਪਏ ਆ ਕੁੜੀਆਂ ਦੇ ਨੰਬਰ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਮੁੰਡਿਆਂ ਦੇ ਨੰਬਰ ਭਈਆਂ ਨੂੰ ਕੁੜੀਆਂ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਉਹਦੇ ਨਾਲ ਕੀ ਹੁੰਦਾ ਭਈਆਂ ਨੂੰ ਕਮਿਸ਼ਨ ਮਿਲਦੀ ਆ ਭਈਆਂ ਨੇ ਤੁਸੀਂ ਹੈਰਾਨ ਹੋ ਜਾਓਗੇ ਚਾਰ-ਚਾਰ ਨੋਵਾ ਗੱਡੀਆਂ ਪਾਈਆਂ ਆਈਆਂ ਸਰ ਚਾਰ ਨੋਵਾ ਗੱਡੀ ਇੱਕ ਮੈਂ ਗੱਡੀ ਹਾਲ ਅੱਜ ਤੱਕ ਨਹੀਂ ਲੈ ਸਕਿਆ ਹਲੀ ਤੱਕ ਹੈ ਤੇ ਇਹ ਭਈਏ ਚਾਰ ਨੋਵਾ ਗੱਡੀਆਂ ਕਿਰਾਏ ਦੇ ਤੇ ਜਿਹੜਾ ਕਿਹੜਾ ਕਾਰੋਬਾਰ ਆ ਜਿਹੜਾ ਪੰਜਾਬ ਦਾ ਇਨਾ ਯੂਥ 10 ਲੱਖ ਯੂਥ ਕਹਿੰਦੇ ਆ ਹਰ ਦੋਆਂ ਸਾਲਾਂ ਦੇ ਵਿੱਚ ਬਾਹਰ ਜਾਂਦਾ ਜਿੰਨੂੰ ਯੂਥ ਨੂੰ ਨਹੀਂ ਲੱਗਦਾ ਭਈਏ ਚਾਰ-ਚਾਰ ਪਾਈ ਬੈਠੇ ਆ ਤੁਸੀਂ ਦੱਸੋ ਇੱਕ ਚਾਂਪਾਂ ਦੀ ਰੇੜੀ 30-40 ਰੁਪਏ ਦੀ ਚਾਂਪ ਵੇਚ ਕੇ ਤੇ ਤੁਸੀਂ ਕਿਦ ਤਰ੍ਹਾਂ ਨੋਵਾ ਪਾ ਲੋਗੇ ਗੱਡੀਆਂ ਫਿਰ ਤੁਸੀਂ ਪੈਸੇ ਕਿਵੇਂ ਆਫਰ ਕਰ ਦੋਗੇ ਹੁਣ ਕੀ ਤੁਹਾਡੀ ਲਾਸਟ ਮੰਗ ਹੈ ਜਿਹੜਾ ਹੁੰਦੀ ਸਾਡੀ ਲਾਸਟ ਮੰਗ ਹੈ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹ ਕਦੀ ਇਹ ਝੂਠ ਮਾਰੀ ਜਾਂਦੇ ਆ ਕਦੀ ਐਮਐਲਏ ਸਾਹਿਬ ਦੇ ਨਾਮ ਲੈਂਦੇ ਆ ਕਦੀ ਕਹਿੰਦੇ ਜੀ ਔਜਲੇ ਦਾ ਨਾਮ ਆ ਕਦੀ ਕਹਿੰਦੇ ਡੀਸੀ ਸਾਹਿਬ ਦਾ ਵੀ ਅੱਜ ਨਾਮ ਲਿਆ ਇਹਨਾਂ ਨੇ ਸਾਨੂੰ ਇਹ ਪਤਾ ਲੱਗੇ ਵੀ ਇਹਨਾਂ ਦੇ ਕਲੀਅਰ ਕੱਟ ਪਿਛੇ ਹੈ ਕੌਣ ਆ ਕਿਹੜੀ ਤਾਕਤ ਆ ਜਿਹੜੀ ਇਹਨਾਂ ਨੂੰ ਪਿਛੋ ਮੂਵ ਕਰਦੀ ਵੀ ਆ ਪੁਸ਼ ਕਰਦੀ ਵੀ ਆ ਅਸੀਂ ਇੱਥੇ ਰੇੜੀਆਂ ਨਹੀਂ ਲੱਗਣ ਦੇਣੀਆਂ ਕਿਉਂਕਿ ਸਾਡਾ 50 50 60 60 ਹਜ਼ਾਰ ਰੁਪਇਆ ਕਰਾਇਆ ਵਾ ਕੋਈ ਨਾ ਸਰ ਇਹ ਇੱਥੇ ਲੱਗਾ ਰਹੂਗਾ ਜਾਂ ਖਤਮ ਹੋ ਜਾਏਗਾ ਨਹੀਂ ਅਹੀਂ ਤਰਨਾ ਸ ਕਿਆਪ ਤੋਂ ਪੰਜ ਵਾਰੀ ਤੁਸੀਂ ਸੁਣਿਆ ਦੁਕਾਨਦਾਰਾਂ ਨੇ ਸਾਫ਼ ਤੌਰ ਤੇ ਇਲਜ਼ਾਮ ਲਗਾਇਆ ਹੈ ਕਿ ਇਹ ਲੋਕ ਲੜਾਈਆਂ ਕਰਦੇ ਨੇ ਤੇ ਜੋ ਗਾਹਕ ਹੁੰਦੇ ਨੇ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਨੇ ਗੱਡੀਆਂ ਤੱਕ ਭੰਨੀਆਂ ਜਾਂਦੀਆਂ ਨੇ ਪਰ ਇਹ ਸਭ ਦੇ ਬਾਵਜੂਦ ਜੋ ਰੇਡੀਆਂ ਲਗਾਉਣ ਵਾਲੇ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਉਹ ਕਹਿੰਦੇ ਨੇ ਕਿ ਇਹ ਜਾਣਬੁੱਝ ਕੇ ਇਹਨਾਂ ਦੇ ਉੱਤੇ ਕਾਰਵਾਈ ਕਰਵਾਈ ਜਾ ਰਹੀ ਹੈ ਇਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਸਾਡਾ ਮੇਰਾ ਡਵਾਲ ਸਰ ਜੀ ਇਸ ਦਾ ਤਾਂ ਕਰਕੇ ਇਕੱਠੇ ਹੋਏ ਸਾਡਾ ਨਾਂ ਤੇ ਰੇੜੀ ਮਾਰਕੀਟ ਤੇ ਨਾਂ ਮਾਰਿਆ ਜੀ ਸਾਡੀਆਂ ਰੇੜੀਆਂ ਚੋਕੇ ਨਾਲੇ ਬਾਹਰ ਸੁੱਟਦੀਆਂ ਰਾਤੀ ਅਸੀਂ ਜਿਹੜੀਆਂ ਰੱਖ ਕੇ ਗਏ ਸੀ ਕੱਲ ਸ਼ਾਮੀ ਕਿ ਸਵੇਰੇ ਉੱਠ ਕੇ ਆ ਕੇ ਵੇਖਿਆ ਸਾਡੀਆਂ ਰੇੜੀਆਂ ਟੁੱਟੀਆਂ ਪਈਆਂ ਸੀ ਬਾਹਰ ਕਿੰਨੇ ਸ਼ਿੱਟੀਆਂ ਇਹਨਾਂ ਰੇੜੀ ਗਲੀ ਇਹਨਾਂ ਨੇ ਆ ਥਾਣੂ ਆ ਇਹਨਾਂ ਦੇ ਸਾਰੇ ਦੁਕਾਨਦਾਰਾਂ ਨੇ ਉਹ ਕਹਿੰਦੇ ਸੀ ਨਹੀਂ ਲਾਂਦ ਦੇਣੀਆਂ ਜੀ ਇੱਥੇ ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਦਿੱਤੀ ਕੋਈ ਵਾਰਨਿੰਗ ਨਹੀਂ ਦਿੱਤੀ ਕੋਈ ਕੁਝ ਨਹੀਂ ਕਿਹਾ ਸੀ ਦੀਆਂ ਸਾਡੀਆਂ ਰੇੜੀਆਂ ਚੋਕੇ ਬਾਹਰ ਸੁੱਟਦੀਆਂ ਆ ਗਗਰਦੀ ਕੀਤੀ ਗਈ ਇਹ ਪੂਰੀ ਗੁੰਡਾਗਰਦੀ ਕਰ ਰਿਹਾ ਤੁਹਾਡੇ ਸਭ ਸ਼ਰਜਾ ਤੁਹਾਡੇ ਕੁੰਡ ਚੁਕੇ ਇੱਕ ਕੁੰਡਰ ਇਸ ਮੁੰਡੇ ਦੇ ਉੱਤੇ ਵੀ ਛੁੱਟਿਆ ਇਹਨਾਂ ਨੇ ਕਿੰਨਾ ਕੁ ਪਰਿਵਾਰ ਹੈ ਕਿੰਨੇ ਪਰਿਵਾਰ ਹੈ ਇਹ ਭਾਰੀ ਘਟ 50 60 ਪਰਿਵਾਰ ਹੈ ਹੋਇਆ ਭਾਈ ਅਸੀਂ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਕਿ ਸਾਡੇ ਕੁੰਡਰ ਲਵਾਈ ਜਾਣ ਤਾਂ ਕਿ ਇਹ ਗਰੀਬ ਬੰਦੇ ਸਾਰੇ ਵੇ ਰੋਟੀ ਖਾ ਸਕਣ ਭਾਜੀ ਕਿੰਨੇ ਟਾਈਮ ਤੋਂ ਰੇੜੀਆਂ ਲਾ ਰਹੇ ਹੋ ਭਾਈ ਘਟ 15 20 ਸਾਲ ਪੁਰਾਣੇ ਆ ਕਿੰਨੇ ਕਿ ਪਰਵਾਹ ਚੱਲਦੇ ਨੇ ਜਿਹੜੀਆਂ ਲਾੰਮੇ ਦਾ ਇਹ ਭਾਈ ਤੁਸੀਂ ਇਹ ਸੋਚੋ ਕਿ ਜੇ ਲਾ ਲੋ ਅਸੀਂ ਅਸੀਂ ਕੱਲੇ ਆ ਸਾਡੇ ਮਗਰ ਬੰਦੇ ਹੋਰ ਵੀ ਆ ਜਿਹੜੇ ਬੰਦੇ ਕਾਰੀਗਰ ਕੰਮ ਕਰ ਰਹੇ ਆ ਉਹ ਵੀ ਅੱਜ ਆਪਣੇ ਵੱਲੋਂ ਕੀ ਕੀਤਾ ਗਿਆ ਆਪਣੇ ਵੱਲੋਂ ਤਾਂ ਨਾ ਤਾਂ ਨਾ ਲਿਆ ਤੁਹਾਡੇ ਸਾਹਮਣੇ ਹੀ ਹੈ ਜੀ ਅਗਰ ਤੁਹਾਡਾ ਮਸਲਾ ਹੋਵੇ ਨਾ ਇਹ ਤਾਂ ਅਗਲਾ ਰਸਤਾ ਕੀ ਹੋਗਾ ਜੀ ਅਸੀਂ ਬੈਠੇ ਆ ਜਿੱਨਾਂ ਦੇ ਘਾਟਾ ਬਸਾਣਾ ਨਾ ਆਇਆ ਅਸੀਂ ਇੱਥੇ ਬੈਠਨੇ ਬੈਠਨਾ ਵਾ ਇਹਨੇ ਕੁੰਡ ਚੋਕੇ 10 ਜਾਨਾਂ ਮੇਰੇ ਤੋਂ ਛੁੜਿਆ ਮੇਰੇ ਮੋਢੇ 6 ਵਜੇ ਸਰੇ ਠੀਕ ਹੈ ਜੀ ਸ਼ਰਿਆ ਮੇਨ ਨਾਲ ਗਿਆ ਕਿ ਲੈ ਸਾਡੇ ਨੰਗੇ ਕਰਕੇ ਦਲ ਭਜਾੜਾ ਸੋਕੇ ਦਾ ਮਾਰਕੀਟ ਚੋਂ ਇਹ ਮਾਨੂੰ ਠਾੜ ਵਾੜ ਵਾਲਾ ਇਹ ਜਰਾ ਬਰਵਾਸ ਹੋਣਾ ਜੀ ਇਹ ਇੱਥੇ ਬੱਚਾ ਬੰਦਾ ਵੰਗ ਭਾਈ ਸਾਡੀ ਇਹੀ ਹੈ ਤੁਹਾਨੂੰ ਕੰਮ ਕੰਮ ਦਿੱਤਾ ਜਾਵੇ ਇਥੇ ਅਸੀਂ 12 ਦਿਨ ਹੋ ਗਏ ਘਰ ਬੈਠੇ ਆਂ ਘਰ ਦਾ ਇਨਸਾਫ ਕੀਤਾ ਜਾਵੇ ਅਸੀਂ ਕਿਥੇ ਚੱਲੀ ਉਸ ਕੰਮ ਕਰਾਂ ਅਸੀਂ ਅਮਰਸਰ ਦੇ ਰਹਿਣ ਵਾਲੇ ਆਂ ਅਸੀਂ ਇਥੇ ਕੰਮ ਨਹੀਂ ਕਰਾਂਗੇ ਕਿਥੇ ਕਰਾਂਗੇ ਲੱਗਦਾ ਸੋਦੀ ਜੀ ਜਿਹੜੀ ਮਾਰਕੀਟ ਹੈ ਇੱਕ ਚੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇੜੀ ਨਾ ਲੱਗੇ ਠੀਕ ਹੈ ਜੀ ਠੀਕ ਆ ਰੇੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇਗੇ ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇੜੀਆਂ ਲਗਾਉਂਦੇ ਹਾਂ ਥੋੜਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਚੇਵ ਨਮੀ ਅਰਥੋਂ ਅਜ ਰੇੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਬਿਝਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਲਓ ਸਰ ਜੀ ਕਿਹਾ ਵੀ ਧੱਕੇ ਧੱਕੇ ਛੱਡੀਆਂ ਗਈਆਂ ਰੇੜੀਆਂ ਤੋੜ-ਟਾੜ ਦਿੱਤੀਆਂ ਜੀ ਇਹਨਾਂ ਨੇ ਦੇਖੋ ਮੇਰੇ ਨੋਟਿਸ 'ਚ ਇਹੋ ਜੀ ਅਜੇ ਤੱਕ ਕੋਈ ਗੱਲ ਨਹੀਂ ਸਰ ਇਹੜੀਆਂ ਵਾਂਗੂ ਕਹਿੰਦੇ ਜੇ ਸੁਕਾਉਣ ਕਰਾਣੇ ਤੁਹਾਨੂੰ ਧਮਕੀਆਂ ਵੀ ਲਾਈਆਂ ਮੈਂ ਕਿਹਾ ਸਾਰਾ ਇਹ ਸਾਰਾ ਤਰਤੀਸ਼ ਦਾ ਵਿਸ਼ਾ ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ ਸਰ ਉਹਨੇ ਕਿਹਾ ਗੋਲੀਆਂ ਗਾਲੀਆਂ ਮਾਰਨ ਤੇ ਵੀ ਤੁਹਾਨੂੰ ਕੋਈ ਦੇ ਮੱਤਾ ਕਰਦੀ ਬਾੜ ਦੀ ਦੁਕਾਨ ਹੈਗੀ ਹੈ ਅਜੇ ਤੱਕ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੈਂ ਮੌਕੇ ਤੇ ਹ ਇਹ ਤੋਹਾਂ ਤਰ੍ਹਾਂ ਦੇ ਵਫਾ ਜਿਹੜਾ ਦੂਤ ਕਰਾਵਾ ਚਾਹੇ ਰੇੜੀ ਵਾਲੇ ਕੁਝ ਵੀ ਕਹਿੰਦੇ ਹੋਣ ਦੁਕਾਨਦਾਰ ਵਾਲਿਆਂ ਦਾ ਬਿਆਨ ਕੁਝ ਵੀ ਹੋਵੇ ਪਰ ਜੋ ਤਸਵੀਰਾਂ ਪਰਵਾਸੀਆਂ ਦੀ ਰੇੜੀਆਂ ਦੇ ਨਾਲ ਪਾਣੀ ਦੇ ਨਾਲ ਜੋ ਸਾਹਮਣੇ ਆਈਆਂ ਨੇ ਉਹ ਅਣਦੇਖੀਆਂ ਨਹੀਂ ਕੀਤੀਆਂ ਜਾ ਸਕਦੀਆਂ ਕਿ ਇਸ ਤਰੀਕੇ ਨਾਲ ਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ ਇਹ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਮੀਂਹ ਦੇ ਪਾਣੀ ਨਾਲ ਰੇੜੀ ਧੋਤੀ ਜਾ ਰਹੀ ਹੈ ਤੇ ਉਸੇ ਰੇੜੀ ਦੇ ਉੱਤੇ ਖਾਣਾ ਪਕਾਇਆ ਜਾਂਦਾ ਹੈ ਅਤੇ ਉੱਥੇ ਹੀ ਖੜ ਕੇ ਲੋਕ ਖਾਂਦੇ ਪਿੰਦੇ ਨੇ ਜਿਸ ਨਾਲ ਬਿਮਾਰ ਹੋਣਾ ਲਾਜ਼ਮੀ ਹੈ ਇਹਨਾਂ ਚੀਜ਼ਾਂ ਦਾ ਹੱਲ ਨਗਰ ਨਿਗਮ ਨੂੰ ਜਲਦ ਕਰਨਾ ਚਾਹੀਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਇਸ ਮਾਮਲੇ ਵਿੱਚ ਕਾਰਵਾਈ ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ ਇਹ ਅਪੀਲ ਵੀ ਕੀਤੀ ਹੈ ਜਾਰੀ ਹੈ ਅੰਮ੍ਰਿਤਸਰ ਤੋਂ ਸਿਮਰਦੀਪ ਸਿੰਘ ਦੀ ਰਿਪੋਰਟ ਓਨ